ਪੂਰਾ ਤੋਂ
ਕਿਵੇਂ ਬਾਈ?
ਕਿਵੇਂ ਤੋਂ
ਅਸੀਂ ਹੱਕ ਦੇ ਖਾ ਕੇ ਖਾਂਦੇ ਹਾਂ, ਕੋਈ ਮੰਗ ਕੇ ਨਹੀਂ ਖਾਂਦੇ ਕਿਸੇ ਤੋਂ।
ਅਸੀਂ ਮੰਗਦੇ ਆ?
ਮੈਂ ਦੱਸਿਆ ਤੁਹਾਨੂੰ।
ਹਾਂ।
ਹਾਂ, ਬੋਲੋ।
ਦੱਸੋ, ਬੋਲੋ।
ਕਮਾਲ ਹੋ ਗਈ ਯਾਰ ਜਮੀ ਤੁਹਾਡੇ ਵਾਲੀ। ਆਏ ਵਾਰੀ ਜਦੋਂ ਵੇਖ ਲਓ ਤੁਹਾਡੀ, ਸਾਡੇ ਦੀ ਗੱਲਾਂ ਰੋਬ ਚੱਲਦਾ, ਗੱਡੀਆਂ ਤੇ ਕੋਈ ਰੋਬ ਨਹੀਂ ਚੱਲਦਾ ਤੁਹਾਡਾ।
ਕਿਹੜੀ ਕਿਹੜੀ ਤੇ ਦੱਸੋ।
ਉਹ ਗੱਡੀ ਵੇਖੋ, ਰੋਡ ਤੇ ਖੜੀ ਆ।
ਉਹ ਸਾਰੀਆਂ ਰੋਡ ਤੇ ਖੜੀਆਂ।
ਅਹ ਵੀਰ, ਕੀ ਮਸਲਾ ਕੀ ਹੈ? ਪ੍ਰਿਤਪਾਲ ਸਿੰਘ, ਦੈਨਿਕ ਜਾਗਰਣ ਤੋਂ ਪੱਤਰਕਾਰ।
ਹਾਂਜੀ, ਹਾਂਜੀ,
ਇਹ ਕੀ ਮਸਲਾ ਕੀ ਹੈ? ਇਹਨੂੰ ਇਹ ਕਿਉਂ ਹਟਾਇਆ ਜਾ ਰਿਹਾ?
ਸਿਰਫ ਰੇੜੇ ਵਾਲਿਆਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪੁੱਤ, ਪਤਾ ਕੀ ਹੈ ਸਾਨੂੰ
ਪੁੱਤ ਦੀ ਗੱਲ ਨਹੀਂ, ਜਦੋਂ ਵੇਖੋ ਤੁਸੀਂ ਆਕੜ ਕੇ ਗੱਲ ਕਰਦੇ ਹੋ, ਅਸੀਂ ਫਿਰ ਮੰਗ ਕੇ ਖਾਂਦੇ ਤੁਹਾਡੇ ਤੋਂ।
ਨਹੀਂ ਪੁੱਤ, ਤੂੰ ਨਾ ਅਸੀਂ ਮੰਗਿਆ ਤੇ ਨਾ ਅਸੀਂ ਮੰਗਿਆ।
ਹਾਂਜੀ।
ਦੱਸੋ।
ਜਿੰਨੇ ਵਾਰੀ ਆਉਂਦੇ ਹੋ ਆਕੜ ਕੇ ਗੱਲ। ਮੇਨ ਰੋਡ ਤੁਹਾਨੂੰ ਬਾਜ਼ਾਰ 'ਚ ਲੈ ਚੱਲਦਾ ਮੇਨ ਬਾਜ਼ਾਰ 'ਚ ਲੈ ਚੱਲਦਾ, ਉੱਥੋਂ ਦੇ ਹਾਲ ਵੇਖੋ ਤੁਸੀਂ, ਮੈਂ ਜਾ ਕੇ ਚੈੱਕ ਕਰਾਂਗਾ, ਚਲੋ ਮੇਰੇ ਨਾਲ।
ਬਾਜ਼ਾਰ 'ਚ ਆ। ਹਾਂ ਹਾਂ, ਚੱਲ ਠੀਕ।
ਇਹ ਕੀ ਪ੍ਰੋਬਲਮ ਕੀ ਹੈ ਜੀ?
ਸਾਰਾ ਮੇਨ ਰੋਡ ਭਰਿਆ
ਕਿਉਂ ਇਹਨਾਂ ਨਾਲ?
ਇਹ ਜੀ ਸਾਈਡ ਤੇ ਨਹੀਂ ਖੜਦੇ ਜੀ।
ਅੱਛਾ ਜੀ, ਇਹ ਸਾ- ਸਾਰਿਆਂ ਲਈ ਰੂਲ ਰੈਗੂਲੇਸ਼ਨ ਕਰ ਰਹੇ ਹੋ ਜੀ? ਸਾਰਿਆਂ ਵਾਸਤੇ ਕਰ ਰਹੇ ਹੋ?
ਹਾਂਜੀ, ਹਾਂਜੀ, ਹਾਂਜੀ।
ਸਾਰਿਆਂ ਵਾਸਤੇ ਕਰ ਰਹੇ ਹੋ?
ਹਾਂ, ਸਾਰਿਆਂ ਵਾਸਤੇ।
ਤਾਂ ਵੱਡੇ ਵੀਰੇ, ਤੁਸੀਂ ਕਿਉਂ ਕਹਿ ਰਹੇ ਹੋ ਕਿ ਇਕੱਲਾ ਤੁਹਾਨੂੰ ਤੰਗ ਕੀਤਾ ਜਾ ਰਿਹਾ ਜਦੋਂ?
ਇਹ ਸਰ ਸਿਰਫ ਰੇੜੇ ਵਾਲਿਆਂ ਨੂੰ ਤੰਗ ਹੈ। ਮੇਨ ਬਾਜ਼ਾਰ 'ਚ ਤੁਸੀਂ ਜਾ ਕੇ ਵੇਖੋ, ਤਿੰਨ ਅੱਡੇ ਲੱਗੇ ਪਏ ਆ, ਅੱਧਾ ਮੇਨ ਰੋਡ ਰੋਕਿਆ ਹੋਇਆ ਉਹ ਬੰਦਿਆਂ ਨੇ। ਉਹ ਬੰਦੇ ਦੇ ਰੇੜੇ ਚੁਕਾ ਦੇਣਾ, ਪਰ ਰੇੜੇ ਪਿੱਛੇ ਕਰਕੇ ਅੱਡਾ ਜਾ ਕੇ ਚੁਕਾਓ ਹੀ। ਅਸੀਂ ਜਿਵੇਂ ਮੈਂ ਨਾਲ ਚੱਲਦਾ ਤੁਹਾਡੇ, ਮੈਂ ਨਾਲ ਚੱਲਦਾ ਤੁਹਾਡੇ।
ਤੁਹਾਨੂੰ ਰੋਡ ਤੇ ਖੜਦੇ।
ਮੇਨ ਆਹ ਰੋਡ ਰੋਡ ਹੈ ਜੀ, ਉਹ ਬਾਜ਼ਾਰ ਬਾਜ਼ਾਰ ਨਹੀਂ ਹੈ।
ਅਹ ਤਾਂ ਕੀ ਇਹ ਸਾਰਿਆਂ ਤੇ ਰੂਲ ਸਾਰਿਆਂ ਵਾਸਤੇ ਜੋ ਕਿ
ਸਾਰਿਆਂ ਵਾਸਤੇ ਆ। ਸਾਹਿਬ ਨੇ ਕਿਹਾ ਜਾਮ ਲੱਗਦਾ ਦੁਪਹਿਰੇ, ਐਸਪੀ ਸਾਹਿਬ ਨੇ ਕਿਹਾ ਸਾਰਿਆਂ ਵਾਸਤੇ ਹੈ, ਸਾਰਿਆਂ ਨੂੰ ਅਸੀਂ ਕਹਿੰਦੇ।
ਤੇ ਇਸ ਤੋਂ ਬਾਅਦ ਤੁਸੀਂ ਜਾਓਗੇ ਜੀ, ਬਾਜ਼ਾਰ ਵਿੱਚ ਵੀ ਜਾਓਗੇ?
ਬਾਜ਼ਾਰ ਜਾਂਦੇ ਆ ਬਾਜ਼ਾਰ।
ਓਕੇ ਓਕੇ।
ਪੂਰਾ ਤੋਂ
ਕਿਵੇਂ ਬਾਈ?
ਕਿਵੇਂ ਤੋਂ
ਅਸੀਂ ਹੱਕ ਦੇ ਖਾ ਕੇ ਖਾਂਦੇ ਹਾਂ, ਕੋਈ ਮੰਗ ਕੇ ਨਹੀਂ ਖਾਂਦੇ ਕਿਸੇ ਤੋਂ।
ਅਸੀਂ ਮੰਗਦੇ ਆ?
ਮੈਂ ਦੱਸਿਆ ਤੁਹਾਨੂੰ।
ਹਾਂ।
ਹਾਂ, ਬੋਲੋ।
ਦੱਸੋ, ਬੋਲੋ।
ਕਮਾਲ ਹੋ ਗਈ ਯਾਰ ਜਮੀ ਤੁਹਾਡੇ ਵਾਲੀ। ਆਏ ਵਾਰੀ ਜਦੋਂ ਵੇਖ ਲਓ ਤੁਹਾਡੀ, ਸਾਡੇ ਦੀ ਗੱਲਾਂ ਰੋਬ ਚੱਲਦਾ, ਗੱਡੀਆਂ ਤੇ ਕੋਈ ਰੋਬ ਨਹੀਂ ਚੱਲਦਾ ਤੁਹਾਡਾ।
ਕਿਹੜੀ ਕਿਹੜੀ ਤੇ ਦੱਸੋ।
ਉਹ ਗੱਡੀ ਵੇਖੋ, ਰੋਡ ਤੇ ਖੜੀ ਆ।
ਉਹ ਸਾਰੀਆਂ ਰੋਡ ਤੇ ਖੜੀਆਂ।
ਅਹ ਵੀਰ, ਕੀ ਮਸਲਾ ਕੀ ਹੈ? ਪ੍ਰਿਤਪਾਲ ਸਿੰਘ, ਦੈਨਿਕ ਜਾਗਰਣ ਤੋਂ ਪੱਤਰਕਾਰ।
ਹਾਂਜੀ, ਹਾਂਜੀ,
ਇਹ ਕੀ ਮਸਲਾ ਕੀ ਹੈ? ਇਹਨੂੰ ਇਹ ਕਿਉਂ ਹਟਾਇਆ ਜਾ ਰਿਹਾ?
ਸਿਰਫ ਰੇੜੇ ਵਾਲਿਆਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪੁੱਤ, ਪਤਾ ਕੀ ਹੈ ਸਾਨੂੰ
ਪੁੱਤ ਦੀ ਗੱਲ ਨਹੀਂ, ਜਦੋਂ ਵੇਖੋ ਤੁਸੀਂ ਆਕੜ ਕੇ ਗੱਲ ਕਰਦੇ ਹੋ, ਅਸੀਂ ਫਿਰ ਮੰਗ ਕੇ ਖਾਂਦੇ ਤੁਹਾਡੇ ਤੋਂ।
ਨਹੀਂ ਪੁੱਤ, ਤੂੰ ਨਾ ਅਸੀਂ ਮੰਗਿਆ ਤੇ ਨਾ ਅਸੀਂ ਮੰਗਿਆ।
ਹਾਂਜੀ।
ਦੱਸੋ।
ਜਿੰਨੇ ਵਾਰੀ ਆਉਂਦੇ ਹੋ ਆਕੜ ਕੇ ਗੱਲ। ਮੇਨ ਰੋਡ ਤੁਹਾਨੂੰ ਬਾਜ਼ਾਰ 'ਚ ਲੈ ਚੱਲਦਾ ਮੇਨ ਬਾਜ਼ਾਰ 'ਚ ਲੈ ਚੱਲਦਾ, ਉੱਥੋਂ ਦੇ ਹਾਲ ਵੇਖੋ ਤੁਸੀਂ, ਮੈਂ ਜਾ ਕੇ ਚੈੱਕ ਕਰਾਂਗਾ, ਚਲੋ ਮੇਰੇ ਨਾਲ।
ਬਾਜ਼ਾਰ 'ਚ ਆ। ਹਾਂ ਹਾਂ, ਚੱਲ ਠੀਕ।
ਇਹ ਕੀ ਪ੍ਰੋਬਲਮ ਕੀ ਹੈ ਜੀ?
ਸਾਰਾ ਮੇਨ ਰੋਡ ਭਰਿਆ
ਕਿਉਂ ਇਹਨਾਂ ਨਾਲ?
ਇਹ ਜੀ ਸਾਈਡ ਤੇ ਨਹੀਂ ਖੜਦੇ ਜੀ।
ਅੱਛਾ ਜੀ, ਇਹ ਸਾ- ਸਾਰਿਆਂ ਲਈ ਰੂਲ ਰੈਗੂਲੇਸ਼ਨ ਕਰ ਰਹੇ ਹੋ ਜੀ? ਸਾਰਿਆਂ ਵਾਸਤੇ ਕਰ ਰਹੇ ਹੋ?
ਹਾਂਜੀ, ਹਾਂਜੀ, ਹਾਂਜੀ।
ਸਾਰਿਆਂ ਵਾਸਤੇ ਕਰ ਰਹੇ ਹੋ?
ਹਾਂ, ਸਾਰਿਆਂ ਵਾਸਤੇ।
ਤਾਂ ਵੱਡੇ ਵੀਰੇ, ਤੁਸੀਂ ਕਿਉਂ ਕਹਿ ਰਹੇ ਹੋ ਕਿ ਇਕੱਲਾ ਤੁਹਾਨੂੰ ਤੰਗ ਕੀਤਾ ਜਾ ਰਿਹਾ ਜਦੋਂ?
ਇਹ ਸਰ ਸਿਰਫ ਰੇੜੇ ਵਾਲਿਆਂ ਨੂੰ ਤੰਗ ਹੈ। ਮੇਨ ਬਾਜ਼ਾਰ 'ਚ ਤੁਸੀਂ ਜਾ ਕੇ ਵੇਖੋ, ਤਿੰਨ ਅੱਡੇ ਲੱਗੇ ਪਏ ਆ, ਅੱਧਾ ਮੇਨ ਰੋਡ ਰੋਕਿਆ ਹੋਇਆ ਉਹ ਬੰਦਿਆਂ ਨੇ। ਉਹ ਬੰਦੇ ਦੇ ਰੇੜੇ ਚੁਕਾ ਦੇਣਾ, ਪਰ ਰੇੜੇ ਪਿੱਛੇ ਕਰਕੇ ਅੱਡਾ ਜਾ ਕੇ ਚੁਕਾਓ ਹੀ। ਅਸੀਂ ਜਿਵੇਂ ਮੈਂ ਨਾਲ ਚੱਲਦਾ ਤੁਹਾਡੇ, ਮੈਂ ਨਾਲ ਚੱਲਦਾ ਤੁਹਾਡੇ।
ਤੁਹਾਨੂੰ ਰੋਡ ਤੇ ਖੜਦੇ।
ਮੇਨ ਆਹ ਰੋਡ ਰੋਡ ਹੈ ਜੀ, ਉਹ ਬਾਜ਼ਾਰ ਬਾਜ਼ਾਰ ਨਹੀਂ ਹੈ।
ਅਹ ਤਾਂ ਕੀ ਇਹ ਸਾਰਿਆਂ ਤੇ ਰੂਲ ਸਾਰਿਆਂ ਵਾਸਤੇ ਜੋ ਕਿ
ਸਾਰਿਆਂ ਵਾਸਤੇ ਆ। ਸਾਹਿਬ ਨੇ ਕਿਹਾ ਜਾਮ ਲੱਗਦਾ ਦੁਪਹਿਰੇ, ਐਸਪੀ ਸਾਹਿਬ ਨੇ ਕਿਹਾ ਸਾਰਿਆਂ ਵਾਸਤੇ ਹੈ, ਸਾਰਿਆਂ ਨੂੰ ਅਸੀਂ ਕਹਿੰਦੇ।
ਤੇ ਇਸ ਤੋਂ ਬਾਅਦ ਤੁਸੀਂ ਜਾਓਗੇ ਜੀ, ਬਾਜ਼ਾਰ ਵਿੱਚ ਵੀ ਜਾਓਗੇ?
ਬਾਜ਼ਾਰ ਜਾਂਦੇ ਆ ਬਾਜ਼ਾਰ।
ਓਕੇ ਓਕੇ।
ਪੂਰਾ ਤੋਂ
ਕਿਵੇਂ ਬਾਈ?
ਕਿਵੇਂ ਤੋਂ
ਅਸੀਂ ਹੱਕ ਦੇ ਖਾ ਕੇ ਖਾਂਦੇ ਹਾਂ, ਕੋਈ ਮੰਗ ਕੇ ਨਹੀਂ ਖਾਂਦੇ ਕਿਸੇ ਤੋਂ।
ਅਸੀਂ ਮੰਗਦੇ ਆ?
ਮੈਂ ਦੱਸਿਆ ਤੁਹਾਨੂੰ।
ਹਾਂ।
ਹਾਂ, ਬੋਲੋ।
ਦੱਸੋ, ਬੋਲੋ।
ਕਮਾਲ ਹੋ ਗਈ ਯਾਰ ਜਮੀ ਤੁਹਾਡੇ ਵਾਲੀ। ਆਏ ਵਾਰੀ ਜਦੋਂ ਵੇਖ ਲਓ ਤੁਹਾਡੀ, ਸਾਡੇ ਦੀ ਗੱਲ।